ਆਂਦਾ ਨਹੀਂ।
Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ ਪੱਤੀ ਕੱਕੇ ਵਾਲਾ, ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵੀਰ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਦਿਖਾਏ ਜਾਣਗੇ, ਜਿਸ ਦੇ ਵਿੱਚ ਇੱਕ ਗਾਂ ਸੱਜਰ ਸੂਈ ਸਵਾਈ ਤੇ ਇੱਕ ਮੱਝ ਹੈ ਵੀਰ ਜੀ, ਜੇ ਥੱਲੇ ਵੀਰ ਜੀ ਚੌਦਾਂ ਕਿਲੋ ਦੁੱਧ ਦੱਸਦੇ ਆ। ਬਾਕੀ ਹੁਣ ਕਰਦੇ ਆ ਸੋਹਣੇ ਭਾਜੀ ਨਾਲ ਆਪਾਂ ਗੱਲਬਾਤ ਤੇ ਤੁਹਾਨੂੰ ਦੋਵਾਂ ਪਸ਼ੂਆਂ ਬਾਰੇ ਵੀਰ ਜੀ ਪੂਰੀ ਪੂਰੀ ਲੈ ਕੇ ਦਿੰਦੇ ਆ ਜਾਣਕਾਰੀ ਤੇ ਰੇਟ ਬਾਰੇ ਕਰਦੇ ਆ ਤੇ ਦੁੱਧ ਬਾਰੇ ਪੂਰੀ ਗੱਲਬਾਤ ਕਰਦੇ ਆ। ਹੋਰ ਸੋਹਣੇ ਭਾਜੀ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਹੋਰ ਕੀ ਹਾਲ ਚਾਲ ਜੇ?
ਹਾਂ ਠੀਕ ਠਾਕ ਵਧੀਆ। ਕਿੱਥੇ ਰਹਿ ਜੇ ਨਜ਼ਰ? ਹਾਂਜੀ ਹਾਂਜੀ, ਕਿੱਥੇ ਰਹਿ ਮੈਂ ਕਿਹਾ ਇੰਨਾ ਚਿਰ?
ਝੋਨਾ ਝਾਨਾ ਜਿਹਾ ਰੁੱਝੇ ਰਹੇ ਜੋ, ਮੁੜ ਕੇ ਇਸ ਤਰ੍ਹਾਂ ਮਾਲ ਮੂਲ ਘੱਟ ਮਿਲਦਾ ਸੀ।
ਅੱਛਾ ਜੀ।
ਮੁੜ ਕੇ ਤੁਹਾਨੂੰ ਫੋਨ ਫਾਨ ਕੀਤਾ, ਮਾਲ ਲਿਆਂਦਾ ਸੀ, ਮੁੜ ਕੇ ਤੁਹਾਡਾ ਟਾਈਮ ਨਹੀਂ ਲੱਗਾ।
ਹਾਂਜੀ ਹਾਂਜੀ, ਆਹ ਆਏ ਤੁਹਾਡੇ ਫੋਨ ਇੱਕ ਦੋ, ਸਾਡੇ ਵੀ ਥੋੜ੍ਹਾ ਨਾ ਲੈਂਟਰ ਲੂੰਟਰ ਦੇ ਕੰਮ ਕਰਕੇ ਥੋੜ੍ਹਾ ਭੱਜ ਨੱਸ ਰਹੀ, ਮਹੀਨਾ ਡੇਢ ਮਹੀਨਾ ਤੋਂ ਉਹਦੇ ਕਰਕੇ ਨਾ ਵੀਡੀਓ ਮਤਲਬ ਘੱਟ ਪਈਆਂ ਤੇ ਭੱਜ ਨੱਸ ਬੜੀ ਸੀ ਉਹਦੇ ਕਰਕੇ।
ਹਾਂਜੀ।
ਤੇ ਹੁਣ ਆਪਣੇ ਕਿੰਨੇ ਨੇ ਸੋਹਣੇ ਭਾਜੀ ਪਸ਼ੂ ਆਪਣੇ ਕੋਲ?
ਦੋ ਜੀ, ਇੱਕ ਮੈਂ ਇੱਕ ਗਾਂ।
ਅੱਛਾ ਜੀ, ਇੱਕ ਮੱਝ ਤੇ ਇੱਕ ਗਾਂ।
ਹਾਂਜੀ। ਹਾਂਜੀ।
ਤੇ ਗਾਂ ਜਿਹੜੀ ਹੈ ਥੱਲੇ ਕਿੰਨਾ ਦੁੱਧ ਜੇ?
ਸੋਲਾਂ ਕੁ ਲੀਟਰ ਹੈਗਾ ਜੀ ਬੋਲਾ।
ਸੋਲਾਂ ਲੀਟਰ ਬੋਲਾ ਮੌਕੇ ਤੇ ਤਿਆਰ ਹੈ।
ਹਾਂਜੀ, ਤਿੰਨਾਂ ਦਿਨਾਂ ਸੂਈ।
ਠੀਕ, ਸਭ ਤੋਂ ਪਹਿਲਾਂ ਆਪਣਾ ਨਾਂ ਤੇ ਫੋਨ ਪਤਾ ਦੱਸ ਦਿਓ, ਐਡਰੈਸ।
ਨਾਂ ਸੋਨੂ ਜੀ।
ਅੱਛਾ ਜੀ।
ਤੇ ਫੋਨ ਨੰਬਰ ਚੁਰਾਨਵੇਂ ਛੇ ਪੱਤੀ ਕੱਕੇ ਵਾਲਾ।
ਪੱਤੀ ਕੱਕੇ ਵਾਲਾ ਤੇ ਪਿੰਡ ਬੱਚੀ, ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, bachiwind। ਹਾਂਜੀ।
ਤੇ ਫੋਨ ਨੰਬਰ
ਚੁਰਾਨਵੇਂ ਛੇ ਛਪੰਜਾ ਬਹੱਤਰ ਸੱਤ ਤਰਿਆਨਵੇਂ,
ਚੁਰਾਨਵੇਂ ਛੇ ਛਪੰਜਾ ਬਹੱਤਰ ਸੱਤ ਤਰਿਆਨਵੇਂ ਫੋਨ ਨੰਬਰ ਹੈ।
ਬਹੱਤਰ ਸੱਤ ਤਰਿਆਨਵੇਂ। ਹਾਂਜੀ।
ਠੀਕ ਹੈ ਵੀਰ ਜੀ। ਆਹ ਗਾਂ ਥੱਲੇ ਕਿੰਨਾ ਜੀ ਦੁੱਧ ਆਖਿਆ ਮੌਕੇ ਤੇ?
ਸੋਲਾਂ ਕੁ ਲੀਟਰ ਹੈਗਾ ਜੀ ਬੋਲਾ, ਤਿੰਨਾਂ ਦਿਨਾਂ ਦੀ ਸੂਈ, ਵੱਛੀ ਮਗਰ।
ਕਿੰਨੇ? ਤਿੰਨਾਂ ਦਿਨਾਂ ਦੀ ਸੂਈ ਆ। ਇਹ ਮਗਰ ਬੱਚਾ ਕਿਹੜਾ ਜੇ? ਵੱਛੀ ਹੈ? ਆਹ ਵਿਖਾ ਦਿੰਦੇ, ਕੋਈ ਨਹੀਂ ਵਿਖਾ ਹੀ ਦਿੰਦੇ ਇੱਕ ਮਿੰਟ।
ਆਹ ਜੀ ਕਾਲ।
ਤਿੰਨਾਂ ਦਿਨਾਂ ਦੀ ਵੀਰ ਜੀ ਸੂਈ ਆ। ਆਹ ਮਗਰ ਬੱਚਾ ਵੀਰ ਜੀ, ਪਿਓਰ ਜੈਡ ਬਲੈਕ ਵਾਲੀ ਵੱਛੀ ਹੈ ਵੀਰ ਜੀ, ਤਿੰਨਾਂ ਦਿਨਾਂ ਦਾ ਬੱਚਾ ਹੈ। ਤੇ ਇਹ ਥੱਲੇ ਸੋਹਣੇ ਬਾਈ ਦੁੱਧ ਮੌਕੇ ਤੇ ਕਿੰਨਾ ਆਖਿਆ ਜੀ ਹੁਣ?
ਸੋਲਾਂ ਕੁ ਲੀਟਰ ਹੈਗਾ ਜੀ ਬੋਲਾ, ਪੰਦਰਾਂ ਜਾਂ ਸੋਲਾਂ ਇੰਨਾ ਹੈਗਾ।
ਪੰਦਰਾਂ ਸੋਲਾਂ ਲੀਟਰ ਤਿਆਰ ਆ।
ਹਾਂਜੀ।
ਠੀਕ, ਸੋਲਾਂ ਆਪਾਂ ਬਿਲਕੁਲ ਹੁਣ ਚਵਾ ਕੇ ਦੇਵਾਂਗੇ ਘਰੋਂ ਜਿਹੜੇ ਭੈਣ ਭਰਾ।
ਹਾਂਜੀ, ਚਵਾ ਕੇ ਪਹਿਲਾਂ ਉਹਨਾਂ ਦੇ ਸਤਾਰਾਂ ਅਠਾਰਾਂ ਲੀਟਰ ਦਿੱਤਾ, ਐਤਕੀ ਦੁੱਧ ਵੀਹ ਕਿੱਲੋ ਭਰੂਗੀ।
ਖੋਲ ਖੋਲਿਓ ਮਾੜੀ ਚਲਾਇਓ। ਠੀਕ ਠੀਕ ਆ।
ਹਾਂਜੀ।
ਪਿਛਲੇ ਸੋਲਾਂ ਸਤਾਰਾਂ ਦੇਈ ਗਈ ਆ।
ਹਾਂਜੀ ਹਾਂਜੀ।
ਕਿੰਨਵੇਂ ਸੂਏ?
ਦੂਜਾ ਸੂਆ ਜੀ।
ਤੇ ਦੰਦੋਂ ਜਵਾਨ ਜੇ?
ਹਾਂਜੀ, ਜਵਾਨ।
ਤੋਰਿਓ ਮਾੜਾ ਲੰਮੀ ਚਲਾਇਓ ਇੱਕ। ਕਰੋ ਵੀਰ ਜੀ ਚੈੱਕ ਪਾਸ, ਅੱਡਰ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਵੀਰ ਜੀ ਚੈੱਕ ਕਰੋ। ਸੋਲਾਂ ਲੀਟਰ ਵੀਰ ਜੀ ਆਂਦੇ ਵੀ ਮੌਕੇ ਤੇ ਦੁੱਧ ਚੋ ਕੇ ਦੇਵਾਂਗੇ ਦੋਵਾਂ ਟਾਈਮਾਂ ਦਾ। ਬਾਕੀ ਵੱਧ ਤੋਂ ਵੱਧ ਕਿੰਨਾ ਕੱਢ ਸਕਦੀ ਜੇ?
ਦੁੱਧ ਵੀਹ ਲੀਟਰ ਦੇ ਦੂ, ਤਿੰਨਾਂ ਦਿਨਾਂ ਸੂਈ।
ਠੀਕ ਹੈ ਜੀ, ਤਿੰਨਾਂ ਦਿਨਾਂ ਦੀ ਹੈ ਸਿਰਫ ਜੀ। ਕਰੋ ਵੀਰ ਜੀ ਥਣਾਂ ਦੀ ਕੁਆਲਿਟੀ ਚੈੱਕ, ਅੱਡਰ ਦੀ ਕੁਆਲਿਟੀ ਚੈੱਕ। ਸੋਲਾਂ ਲੀਟਰ ਦੁੱਧ ਮੌਕੇ ਤੇ ਤਿਆਰ ਹੈ ਵੀਰ ਜੀ ਹੁਣ ਇਹਨਾਂ ਦੇ ਕਹਿਣ ਅਨੁਸਾਰ।
ਹਾਂਜੀ, ਠੰਡੀ ਸੀਲ ਬੜੀ ਹੈ।
ਠੀਕ ਹੈ ਵੀਰ ਜੀ, ਕਰੋ ਵੀਰ ਜੀ ਠੰਡੀ ਸੀਲ ਚੈੱਕ ਪਾਸ। ਤੇ ਇਹਦਾ ਕੀ ਰੇਟ ਮੰਗਦੇ ਸੋਹਣੇ ਭਾਜੀ?
ਮੁੱਲ ਤੇ ਵੀਰ ਜੀ ਇਹੋ ਜਿਹੇ ਪੈਂਹਠ ਸੱਤਰ ਮੰਗੀ ਜਾਂਦੇ ਆ,
ਹਾਂ ਨਹੀਂ ਨਹੀਂ, ਆਪਾਂ ਉਹ ਲੈਣਾ ਜਿੰਨਾ ਕੁ ਲੈ ਹੀ ਲੈਣਾ ਵਾ।
ਮੁੱਲ ਤੇ ਸੱਠ ਹਜ਼ਾਰ ਕਰਦੇ ਆ ਇਹਦਾ।
ਅੱਛਾ ਜੀ, ਕਿੰਨਾ ਆਖਿਆ ਜੀ?
ਮੁੱਲ ਸੱਠ ਹਜ਼ਾਰ।
ਨਹੀਂ ਸੱਠ ਨਹੀਂ, ਆਪਾਂ ਬਿਲਕੁਲ ਜਾਇਜ਼ ਕਰੀਏ।
ਦੋ ਹੋਰ ਛੱਡ ਦੋ,
ਤੁਸੀਂ ਦੱਸ ਦਿਓ ਅੱਜ।
ਜਿਹੜਾ ਦੇ ਲੈਣਾ ਨਾ ਦੋ ਨਹੀਂ, ਥੋੜ੍ਹਾ ਵੱਧ ਕਰੋ ਫਿਰ।
ਦੋ ਮੇਰੇ ਵੱਲੋਂ।
ਟਿਕਾਣੇ ਆਪਣੇ ਆਪ ਲੈ ਆਓ ਸੋਹਣੇ ਭਾਈ, ਆਡਾ ਵਿੱਚ ਤੁਸੀਂ ਗਿਣ ਮਿਣ ਕੇ ਆਪੇ ਦੱਸ ਦਿਓ।
ਦੋ ਹਜ਼ਾਰ ਸ਼ੇਰੇ ਭਾਈ ਲਵਾਂ ਨਹੀਂ, ਥੋੜਾ ਵੱਧ ਟਿਕਾਣੇ ਲਿਆਓ ਬਿਲਕੁਲ, ਜਿੰਨੇ ਕੁ ਗਾਂ ਦਾ ਵਜਨ ਉਸ ਹਿਸਾਬ ਨਾਲ ਕਰ ਦਿਓ।
ਹਾਂਜੀ। ਚਲੋ ਦੋ ਹੋਰ ਘੱਟ ਕਰ ਰਹੇ।
ਕਿੰਨੇ ਪਚਵੰਜਾ ਆਂਦੇ ਜੇ?
ਹਾਂਜੀ।
ਹਜ਼ਾਰ ਸਾਡੇ ਵੱਲੋਂ ਵੀ ਕਰਾ ਦਿਓ।
ਅੱਛਾ ਜੀ।
ਚੁਰੰਜਾ ਦੀ ਜਾਂਦੀ ਏ?
ਚੁਰੰਜਾ ਹਜ਼ਾਰ ਹੀ ਦੇ ਦਾਂਗੇ।
ਚੁਰੰਜਾ ਹਜ਼ਾਰ ਦੀ, ਠੀਕ ਹੈ ਜੀ।
ਹਾਂ ਨਾ ਜੀ।
ਠੀਕ, ਹਾਂ ਨਾ ਚੁਰੰਜਾ ਹਜ਼ਾਰ ਉਹ ਚੋਂ ਵੀ ਭੈਣ ਭਰਾ ਦਾ ਮਾਨ ਤਾਨ ਜਿਹੜਾ।
ਥੋੜਾ ਬਹੁਤਾ ਹੀ ਕਰਦਾ ਕੋਈ ਨਹੀਂ।
ਅੱਛਾ ਅੱਛਾ, ਜ਼ਿਆਦਾ ਨਹੀਂ ਕਰ, ਥੋੜੀ ਬਹੁਤੀ ਹੈਗੀ ਆ।
ਛੋਟ ਛੱਪਾ ਕਰਦਾ ਕੋਈ ਨਹੀਂ।
ਠੀਕ ਠੀਕ, ਬਾਕੀ ਸੋਲਾਂ ਲੀਟਰ ਦੁੱਧ ਜਿਹੜਾ ਮੌਕੇ ਤੇ ਚੋ ਕੇ ਦਊ।
ਹਾਂਜੀ ਹਾਂਜੀ ਹਾਂਜੀ।
ਕਰੋ ਵੀਰ ਜੀ ਇੱਕ ਵਾਰ ਫੇਸ ਦੀ ਨੇੜੇ ਤੋਂ ਕੁਆਲਿਟੀ ਚੈੱਕ।
ਵੱਛੀ ਚੰਗੀ ਹੈ, ਤਾਈ ਸਹੀ, ਲੱਪਾ ਲੁੱਪਾ ਲੱਗਾ ਨਾ।
ਦੁੱਧ ਵੀਰ ਜੀ ਨੇ ਆਂਦੇ ਆ ਵੀ ਮੌਕੇ ਸੋਲਾਂ ਲੀਟਰ ਕੱਢ ਦਾਂਗੇ। ਚੁਰੰਜਾ ਹਜ਼ਾਰ ਵੀਰ ਜੀ ਵੀਰ ਜੀ ਨੇ ਆਖਿਆ ਵੀ ਇਹਦਾ ਮੁੱਲ ਕੀਤਾ ਵੀਰ ਜੀ ਨੇ। ਤੇ ਦੂਸਰਾ ਕਿਹੜਾ ਪਸ਼ੂ ਵੀਰ ਜੀ?
ਆ ਮੱਝ ਜੀ।
ਮੱਝ ਥੱਲੇ ਕਿੰਨਾ ਦੁੱਧ ਜੇ ਹੁਣ?
ਚੌਦਾਂ ਕਿਲੋ।
ਚੌਦਾਂ ਕਿਲੋ ਮੌਕੇ ਤੇ ਤਿਆਰ ਆ।
ਹਾਂਜੀ।
ਇਹਦੇ ਮਗਰ ਬੱਚਾ ਕੀ ਜੇ?
ਕੱਟੀ ਜੀ ਆ ਉਹ ਬੱਦੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮਹੀਨਾ ਕੁ ਹੋ ਹੀ ਗਿਆ ਜੀ।
ਇੱਕ ਮਹੀਨਾ ਵਾ ਲਗਭਗ।
ਹਾਂਜੀ। ਭਾਵੇਂ ਕੋ ਡੇਢ ਲਾ ਲੇ, ਭਾਵੇਂ ਕੋ।
ਬੱਚਾ ਇੱਕ ਮਿੰਟ ਵਿਖਾ ਦੇਣੇ, ਇੱਕ ਮਿੰਟ ਰੁਕ ਜਾਓ।
ਹਾਂਜੀ।
ਇਹ ਵੀਰ ਜੀ ਬੱਚਾ ਕੋਈ ਮਹੀਨੇ ਦਾ ਮੰਨ ਲੈ, ਸਵਾ ਮਹੀਨੇ ਦੀ ਮੰਨ ਲੈ, ਡੇਢ ਦੀ ਵੀਰ ਜੀ ਆਂਦੇ ਆ। ਕੱਟੀ ਮਗਰ ਵੀਰ ਜੀ ਇਹਦੇ। ਤੇ ਹੁਣ ਮੌਕੇ ਦੁੱਧ ਜਿਹੜਾ ਕਿੰਨਾ ਜੇ?
ਚੌਦਾਂ ਕਿਲੋ ਏ।
ਚੌਦਾਂ ਕਿਲੋ ਬਿਲਕੁਲ ਆਪਾਂ ਦੋ ਟਾਈਮ ਚੋ ਕੇ ਦੇਵਾਂਗੇ।
ਹਾਂਜੀ ਹਾਂਜੀ।
ਠੀਕ ਹੈ, ਖੋਲਿਓ ਮਾੜਾ ਜਿਹਾ ਇਹਨੂੰ, ਚਲਾਇਓ, ਡਰਦੀ ਆ ਥੋੜੀ ਮੱਝ।
ਉਹ ਕੱਲੀ ਸੀ ਨਾ, ਉਹਨਾਂ ਕਦੀ ਕੱਢੀ ਸੀ ਘਰੋਂ ਘਰੋਂ ਬਾਹਰ, ਉਹਦਾ ਕਰਕੇ ਕੈਮਰੇ ਕਰਕੇ ਕਰਦੀ ਆ।
ਅੱਛਾ ਅੱਛਾ ਅੱਛਾ, ਕਰੋ ਵੀਰ ਜੀ ਅੱਡਰ ਦੀ ਕੁਆਲਿਟੀ ਚੈੱਕ, ਥਣਾਂ ਦੀ ਕੁਆਲਿਟੀ ਚੈੱਕ ਪਾਸ। ਚੌਦਾਂ ਲੀਟਰ ਦੁੱਧ ਵੀਰ ਜੀ ਵੀਰ ਜੀ ਨੇ ਆਖਿਆ ਵੀ ਮੌਕੇ ਤੇ ਤਿਆਰ ਹੈ, ਚੌਦਾਂ ਲੀਟਰ ਚੋ ਕੇ ਦੇਵਾਂਗੇ। ਕਿੰਨਵੇਂ ਸੂਏ ਆਖਿਆ ਸੋਹਣੇ ਭਾਜੀ ਮੱਝ?
ਤੀਜਾ ਜੇ।
ਤੀਜੇ ਸੂਏ ਆ।
ਹਾਂਜੀ।
ਇਹਦਾ ਸੋਹਣੇ ਭਾਜੀ ਕੀ ਮੰਗਦੇ ਜੀ?
ਮੁੱਲ ਤੇ ਤਾਜੀ ਉਹਦੇ ਲੱਖ ਰੁਪਈਏ ਦੀ ਜੇ।
ਨਹੀਂ ਤਾਜੀ ਨਹੀਂ ਨਾ ਹੁਣ ਆਪਾਂ ਜਿੰਨੀ ਕੁ ਚੋਲੀ ਸਵਾ ਮਹੀਨਾ ਸਵਾ ਮਹੀਨਾ ਉਹਦੇ ਆਪਾਂ ਪੈਸੇ ਵੀ ਤੇ ਘਟਾ ਦਈਏ ਨਾ ਹੁਣ।
ਦੋ ਘੱਟ ਸੀ।
ਦੋ ਘੱਟ ਅੱਸੀ ਨਹੀਂ, ਦੱਸੋ ਸ਼ੇਰ ਭਾਈ, ਦੱਸੋ ਕੁਝ ਕਰੋ ਖੁੱਲਾ ਡੁੱਲਾ ਮਾਨ।
ਤਿੰਨ ਹੋਰ ਡਾ, ਤਿੰਨ ਡਾ ਦੋ ਹੋਰ।
ਤਿੰਨ ਹਜ਼ਾਰ ਛਿਹੱਤਰ ਹਜ਼ਾਰ ਦੀ ਹੋ ਗਈ, ਹਜ਼ਾਰ ਸਾਡਾ ਵੀ ਪਾ ਲਓ ਫਿਰ।
ਹਾਂਜੀ। ਹਾਂਜੀ। ਪਾਲਾਂ ਕੋਈ ਨਹੀਂ।
ਠੀਕ ਹੈ ਜੀ, ਚੁਹੱਤਰ ਦੀ, ਚਲੋ ਹਜ਼ਾਰ ਤੁਹਾਡੇ ਲੋਕ ਵੀਰ ਜੀ, ਚੁਹੱਤਰ ਹਜ਼ਾਰ ਰੁਪਏ ਵੀਰ ਜੀ ਉਹਨਾਂ ਰੇਟ ਆਖਿਆ ਜੇ, ਬਿਲਕੁਲ ਲੈਣ ਦੇਣ ਵਾਲੀ ਜਿਹੜੀ ਗੱਲ ਜੇ।
ਚੁਹੱਤਰ ਹਜ਼ਾਰ ਦੀ। ਹਾਂਜੀ।
ਤੇ ਚੌਦਾਂ ਚੌਦਾਂ ਆਖਿਆ ਜੇ, ਚੌਦਾਂ ਲੀਟਰ ਵੀਰ ਜੀ ਨੇ ਆਖਿਆ ਵੀ ਦੁੱਧ ਅਸੀਂ ਮੌਕੇ ਤੇ ਚੋ ਕੇ ਦੇਵਾਂਗੇ, ਭਾਵੇਂ ਦੋ ਟਾਈਮ ਚੋ ਲਏ ਕੋਈ ਭੈਣ ਭਰਾ, ਚਾਹੇ ਤਿੰਨ ਟਾਈਮ ਚੋ ਲਵੇ।
ਹਾਂਜੀ, ਚੌਦਾਂ ਕਿਲੋ।
ਮਗਰ ਵੀਰ ਜੀ ਇਹਦੇ ਕੱਟੀ ਆ। ਤੇ ਬਾਕੀ ਵੀਰ ਜੀ ਤੁਸੀਂ ਆਪਣਾ ਚੈੱਕ ਪਾਸ ਕਰਕੇ ਤਸੱਲੀ ਕਰਕੇ ਪਸ਼ੂ ਖਰੀਦੋ ਵੀਰ ਜੀ। ਸਾਡੀ ਇਹੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਆਪਣੀ ਤਸੱਲੀ ਕਰਕੇ ਵੀਰ ਜੀ ਪਸ਼ੂ ਨੂੰ ਜਿਹੜਾ ਖਰੀਦੋ। ਸਾਡਾ ਕੰਮ ਹੈ ਵੀਰ ਜੀ ਵੀਡੀਓ ਬਣਾਉਣਾ, ਚੈੱਕ ਪਾਸ ਕਰਨਾ ਵੀਰ ਜੀ ਤੁਹਾਡਾ ਆਪਣਾ ਕੰਮ ਹੈ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube ਵੇਖਣ ਵਾਲੇ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ।